ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਵਾ ਸਬਕ ਫਕ ਟੀਮਾਂ ਭاگ ਲੈ ਰੀਆਂ ਨੇ ਜਿਵੇਂ ਕਿ ਸਾਡੇ ਨਾਲ ਜੋ ਸਾਡੀ ਅੰਮ੍ਰਿਤਸਰ ਦੀ ਡੌਗ ਸਕੁਆਰ ਟੀਮ ਹੈ ਇਸ ਤੋਂ ਇਲਾਵਾ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਮੁਲਾਜ਼ਮ ਨੇ ਨਾਲ ਸਾਡੀ ਆਰਪੀ ਦੀ ਟੀਮ ਹੈ ਤੇ ਨਾਲ ਸਾਡੇ ਹਾਫ ਸੈਕਸ਼ਨ ਪੈਰਾਮਿਲਟਰੀ ਫੋਰਸਸ ਦਾ ਸੋ ਸਾਰੀਆਂ ਅਲੱਗ-ਅਲੱਗ ਫੋਰਸਿਸ ਵੱਲੋਂ ਅੱਜ ਇਕੱਠਾ ਹੋ ਕੇ ਅੱਜ ਇੱਥੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ ਅੱਜ ਜੀ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਵਾ ਜਿਸ ਆਪਰੇਸ਼ਨ ਦੇ ਵਿੱਚ ਵੱਖ-ਵੱਖ ਟੀਮਾਂ ਭਾਗ ਲੈ ਰਹੀਆਂ ਨੇ ਜਿਵੇਂ ਕਿ ਸਾਡੇ ਨਾਲ ਜੋ ਸਾਡੀ ਅੰਮ੍ਰਿਤਸਰ ਦੀ ਡੌਗਸਕਾਇਰ ਟੀਮ ਹੈ ਇਸ ਤੋਂ ਇਲਾਵਾ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਮੁਲਾਜ਼ਮ ਨੇ ਨਾਲ ਸਾਡੀ ARP ਦੀ ਟੀਮ ਹੈ ਤੇ ਨਾਲ ਸਾਡੇ ਹਾਫ ਸੈਕਸ਼ਨ ਪੈਰਾਮਿਲਟਰੀ ਫੋਰਸਸ ਦਾ ਸੋ ਸਾਰੀਆਂ ਅਲੱਗ-ਅਲੱਗ ਫੋਰਸਸ ਵੱਲੋਂ ਅੱਜ ਇਕੱਠਾ ਹੋ ਕੇ ਅੱਜ ਇੱਥੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਸ ਜਨਰਲ ਇਲੈਕਸ਼ਨ 2024 ਬਿਲਕੁਲ ਸਿਰ ਤੇ ਹਨ ਸੋ ਉਸ ਦੇ ਮੱਦੇਨਜ਼ਰ ਅੱਜ ਰੇਲਵੇ ਸਟੇਸ਼ਨ ਕਿਉਂਕਿ ਇੱਥੇ ਬਹੁਤ ਜ਼ਿਆਦਾ ਯਾਤਰੀਆਂ ਦੀ ਆਉਣ ਜਾਣ ਲੱਗਿਆ ਰਹਿੰਦਾ ਵਾ ਸੋ ਬੜਾ ਇਹ ਸੈਂਸਿਟਿਵ ਪੁਆਇੰਟ ਹੈ ਇਸ ਕਰਕੇ ਅੱਜ ਇੱਥੇ ਅਸੀਂ ਕਾਰਡੀਨੈਂਟ ਸਰਚ ਆਪਰੇਸ਼ਨ ਕਰ ਰਹੇ ਹਾਂ ਜਿਸ ਆਪਰੇਸ਼ਨ ਦੇ ਤਹਿਤ ਫਿਜ਼ਿਕਲੀ ਲਵਾਰਸ ਕੋਈ ਬੈਗ ਜਾਂ ਲਵਾਰਸ ਵਸਤੂ ਕੋਈ ਜਾਂ ਜਿੰਨੇ ਵੀ ਸ਼ੱਕੀ ਪੁਰਸੇ ਸਾਨੂੰ ਮਿਲਣਗੇ ਸਾਰਿਆਂ ਨੂੰ ਸਰਚ ਤੇ ਪੁਸ਼ਕਿਸ਼ ਕੀਤੀ ਜਾਊਗੀ ਤਾਂ ਕਿ ਕੋਈ ਵੀ ਸਸਪੀਸ਼ੀਅਸ ਆਬਜੈਕਟ ਜਾਂ ਵਸਤੂ ਜਿਸ ਵਿੱਚ ਕੋਈ ਕੋਈ ਐਕਸਪਲੋਸਿਵ ਜਾਂ ਫਿਰ ਕੋਈ ਹੋਰ ਹਾਨੀਕਾਰਕ ਚੀਜ਼ ਹੋ ਸਕਦੀ ਹੈ ਉਹਨਾਂ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਰਚ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਵੇਂ ਕਿ ਰੇਲਵੇ ਸਟੇਸ਼ਨ ਤੇ ਵੱਖ-ਵੱਖ ਹਰ ਐਂਟਰੀ ਪੁਆਇੰਟਸ ਤੇ ਡੀ ਐਫ ਐਮ ਡੀ ਗੇਟਸ ਵੀ ਲੱਗੇ ਹੋਏ ਨੇ ਨਾਲ ਦੀ ਨਾਲ ਸੀਸੀਟੀਵੀ ਕੈਮਰਾਸ ਵੀ ਲੱਗੇ ਹੋਏ ਨੇ ਤੇ ਸਾਡੇ ਕੋਲ ਵੀ ਸਰਚ ਕਰਨ ਲਈ ਹੈਂਡਹੈਲਡ ਮੈਟਲ ਡੈਟੈਕਟਰਸ ਨੇ ਸੋ ਸਾਰੀਆਂ ਅਲੱਗ-ਅਲੱਗ ਨਾਲ ਸਾਡੇ ਕੋਲ ਸਨੀਫਰ ਡੌਗਸ ਨੇ ਸੋ ਸਾਰੀਆਂ ਚੀਜ਼ਾਂ ਨੂੰ ਅਸੀਂ ਲਿਆ ਕੇ ਇੱਕ ਤਰੀਕੇ ਨਾਲ ਜੋ ਕ੍ਰਿਮੀਨਲ ਐਲੀਮੈਂਟਸ ਨੇ ਜੋ ਕਿ ਕਿਸੇ ਤਰੀਕੇ ਨਾਲ ਕੋਈ ਸੈਬੋਟੇਜ ਕਰ ਸਕਦੇ ਨੇ ਉਹਨਾਂ ਦੇ ਮਨ 'ਚ ਡਰ ਪੈਦਾ ਕਰਨ ਲਈ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਵਾ ਤੇ ਜਿੰਨੇ ਵੀ ਯਾਤਰੀ ਨੇ ਚੰਗੇ ਸਿਟੀਜ਼ਨ ਨੇ ਚੰਗੇ ਲੋਕ ਨੇ ਜੋ ਇੱਥੇ ਟਰੈਵਲ ਕਰਨ ਲਈ ਆਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਕੌਨਫੀਡੈਂਸ ਬਣੇ ਕਿ ਪੁਲਿਸ ਬਿਲਕੁਲ ਤਨਾਤ ਹੈ ਤੇ ਇੱਕ ਪੀਸਫੁੱਲ ਇਲੈਕਸ਼ਨਸ ਕਰਾਉਣ ਲਈ ਬਿਲਕੁਲ ਪੱਭਾਂ ਭਾਰ ਜਿਸ ਵਿੱਚ ਸਾਰੀਆਂ ਅਲੱਗ-ਅਲੱਗ ਡਿਗੜੀਆਂ ਲੱਗੀਆਂ ਹੋਈਆਂ ਨੇ ਬਿਲਕੁਲ ਜੀ ਅਗਰ ਕੋਈ ਵੀ ਸ਼ੱਕੀ ਚੀਜ਼ ਮਿਲਦੀ ਹੈ ਜੋ ਕਿ ਜਾਂ ਤਾਂ ਇਲੀਗਲ ਹੈ ਕ੍ਰਿਮੀਨਲ ਇਲੀਗਲ ਹੈ ਜਾਂ ਮਾਡਲ ਕੋਡ ਆਫ ਕੰਡਕਟ ਦੇ ਖਿਲਾਫ ਹੈ ਤਾਂ ਉਸ ਵਿੱਚ ਬੰਦੀ ਕਾਰਵਾਈ ਤੁਰੰਤ ਕੀਤੀ ਜਾਊਗੀ ਤੇ ਅਗਰ ਕੋਈ ਸ਼ੱਕੀ ਪੁਰਸ਼ ਲੱਭਦਾ ਵਾ ਉਹਨੂੰ ਥਾਣੇ ਲਿਜਾ ਕੇ ਉੱਥੇ ਤੋਂ ਪੁਸ਼ਕਿਸ਼ ਕੀਤੀ ਜਾਊਗੀ ਤੇ ਅਗਰ ਪੁਸ਼ਕਿਸ਼ ਦੇ ਵਿੱਚ ਕੁਝ ਇਹੋ ਜਿਹਾ ਨਿਕਲਦਾ ਵਾ ਉਹਦੇ ਖਿਲਾਫ ਹੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ